ਕਿਸਾਨ ਭਰਾਵੋ, ਅੱਜ ਆਪਣਾ ਝੋਨਾ 100 ਦਿਨ ਦਾ ਹੋ ਗਿਆ ਪੂਰਾ, ਬਿਲਕੁਲ ਇੱਕ ਸਾਰ ਖੜਾ, ਡੋਗਰ ਪੂਸਾ ਵੈਰਾਈਟੀ ਆ। ਅੱਜ ਇੱਕ ਮਹੀਨਾ ਹੋ ਗਿਆ ਪਦਾਨ ਪਾਈ ਨੂੰ ਤੇ ਹੁਣ ਆਪਾਂ ਦੋ ਸਪਰੇਆਂ ਕਰਾਂਗੇ ਇੱਥੇ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਨਾ ਕੋਈ ਵਧਵਾਂ ਬੂਟਾ, ਨਾ ਕੋਈ ਘਟਵਾਂ ਬੂਟਾ, ਇੱਕ ਸਾਰ ਖੜਾ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਆਸ ਕਰਦੇ ਹਾਂ ਕਿ ਸਾਰੇ ਕਿਸਾਨ ਭਰਾ ਚੜ੍ਹਦੀ ਕਲਾ 'ਚ ਹੋਣਗੇ, ਫਸਲਬਾੜੀ ਵੀ ਸਾਰੇ ਕਿਸਾਨ ਭਰਾਵਾਂ ਦੀ ਜਿਹੜੀ ਉਹ ਵਧੀਆ ਹੋਊਗੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਝੋਨੇ ਬਾਰੇ। ਕਈ ਭਰਾਵਾਂ ਦੇ ਸਵਾਲ ਸੀਗੇ ਕਿ ਬਾਈ ਜਿਹੜਾ ਕੁਝ ਤੁਸੀਂ ਪਾਈ ਜਾਂਦੇ ਆ ਇਹਦਾ ਰਿਜ਼ਲਟ ਨਹੀਂ ਮਿਲਦਾ ਜਾਂ ਇਹਦਾ ਕੋਈ ਫਾਇਦਾ ਨਹੀਂ। ਤੇ ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ ਰਿਜ਼ਲਟ। ਅੱਜ ਪੂਰਾ 100 ਦਿਨ ਦਾ ਝੋਨਾ ਹੋ ਗਿਆ ਆਪਣਾ ਤੇ ਡੋਗਰ ਪੂਸਾ ਇਹ ਵੈਰਾਈਟੀ ਆ ਬਾਈ। ਸਾਡੇ ਇੱਥੇ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਹੀ ਦੱਸ ਦਿੰਦੇ ਹਾਂ ਵੀ ਨਹਿਰ ਦਾ ਪਾਣੀ ਬਹੁਤ ਜ਼ਿਆਦਾ ਬਾਈ, ਨਹਿਰ ਦੇ ਪਾਣੀ ਨੂੰ ਜਿਹੜਾ ਉਹ ਡੋਗਰ ਪੂਸਾ ਬਹੁਤ ਜ਼ਿਆਦਾ ਮੰਨਦਾ। 10 ਜੂਨ ਨੂੰ ਆਪਾਂ ਝੋਨਾ ਲਾਇਆ ਸੀਗਾ, ਪੰਜਾਬੀ ਭਰਾਵਾਂ ਤੋਂ ਜਿਹੜਾ ਆਪਾਂ ਝੋਨਾ ਲਵਾਇਆ ਸੀਗਾ। ਤੇ ਬਿਲਕੁਲ ਆਹ ਦੇਖੋ ਵੀ ਜਿਹੜਾ ਪੱਕ ਕੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਮੁੰਜਰ ਆ ਤੇ ਅੱਗੇ ਵੀ ਬਾਬਾ ਮਿਹਰ ਰੱਖੇ ਤੇ ਦੱਸਾਂਗੇ ਫਿਰ ਤੁਹਾਨੂੰ ਵੀ ਕੀ ਝਾੜ ਦਿੱਤਾ ਇਸ ਵਾਰੀ। ਤੇ 10 ਜੂਨ ਨੂੰ ਇਹ ਆਪਾਂ ਬਈ ਝੋਨਾ ਲਾਇਆ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਤਿੰਨ ਗੱਟੇ ਤੇ ਯੂਰੀਆ ਦੇ ਪਾਏ ਸੀ। ਜਦੋਂ 50 ਕਿਲੋ ਦਾ ਗੱਟਾ ਆਉਂਦਾ ਸੀਗਾ ਉਦੋਂ ਵੀ ਤਿੰਨ ਗੱਟੇ ਹੀ ਪਾਉਂਦੇ ਆ ਤੇ ਜਦੋਂ 45 ਕਿਲੋ ਦਾ ਹੋ ਗਿਆ ਹੁਣ ਵੀ ਆਪਾਂ ਜਿਹੜੇ ਤਿੰਨ ਗੱਟੇ ਹੀ ਪਾਉਣੇ ਆ। ਤੇ ਖਰਚਾ ਜੇ ਆਪਾਂ ਦੇਖੀਏ, ਕੋਈ ਆਪਾਂ ਇੱਥੇ ਬਈ ਜਿੰਕ ਨਹੀਂ ਪਾਈ, ਲੋਹਾ ਨਹੀਂ ਪਾਇਆ ਜਾਂ ਕਿਸੇ ਤਰ੍ਹਾਂ ਦਾ ਕੁਝ ਨਹੀਂ ਪਾਇਆ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਪਹਿਲੀ ਰੇਹ ਦੇ ਨਾਲ ਇੱਕ ਗੱਟਾ ਸੁਫਰ ਦਾ ਤੇ ਇੱਕ ਗੱਟਾ ਪਾਇਆ ਸੀ ਯੂਰੀਏ ਦਾ। ਦੂਜੀ ਰੇਹ ਦੇ ਵਿੱਚ ਆਪਾਂ ਅੱਧਾ ਕਿਲੋ 1263 ਹੈਮੀ ਐਗਰੋ ਦਾ ਪਾਇਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਪਾਈ ਸੀਗੀ ਲੈਂਬੜਾ। ਕਈ ਆਪਣੇ ਕਿਸਾਨ ਭਰਾ ਕਲੋਰੋ ਪਾ ਦਿੰਦੇ ਆ, ਪਰ ਆਪਾਂ ਬਈ 4 ਕਿੱਲਿਆਂ ਦੇ ਹਿਸਾਬ ਨਾਲ 4 ਕਿੱਲਿਆਂ ਤੇ 1 ਲੀਟਰ ਜਿਹੜਾ 250 ml ਕਿੱਲੇ ਦੀ ਡੋਜ਼ ਲੈਂਬੜਾ ਦੀ ਉਹ ਪਾਉਣੇ ਹੁੰਦੇ ਆ। ਤੇ ਉਸ ਤੋਂ ਬਾਅਦ ਤੀਜੀ ਯੂਰੀਆ ਜਿਹੜੀ ਉਹ ਕੱਲੀ ਪਾਈ ਸੀਗੀ ਤੇ 8 ਕਿੱਲੋ ਜਿਹੜੀ ਆਪਾਂ ਪਦਾਨ ਪਾਈ ਸੀ। ਅੱਜ ਪੂਰਾ 1 ਮਹੀਨਾ ਹੋ ਗਿਆ ਪਦਾਨ ਪਾਈ ਨੂੰ। ਹੁਣ ਜਿਹੜੀਆਂ ਆਪਾਂ ਇੱਥੇ ਦੋ ਸਪਰੇਆਂ ਕਰਾਂਗੇ, ਅੱਜ ਸਪਰੇਅ ਕਰਨੀ ਸੀ ਪਰ ਅੱਜ ਸਾਡੇ ਹਲਕੀ ਜਿਹੀ ਜਿਹੜੀ ਬਾਰਿਸ਼ ਹੋ ਰਹੀ ਆ ਤੇ ਇੱਕ ਦੋ ਦਿਨਾਂ 'ਚ ਜਦੋਂ ਮੌਸਮ ਸਾਫ਼ ਹੋ ਗਿਆ ਤਾਂ ਜਿਹੜੀ ਸਪਰੇਅ ਦੇ ਵਿੱਚ ਆਪਾਂ ਅਕਟਾਰਾ ਲਿਕੁਇਡ ਤੇ ਇੱਕ ਪੂਰਾ ਚੰਗਾ ਫੰਗੀਸਾਈਡ ਤੇ ਜਿਹੜੀ ਸੁੰਡੀ ਵਾਲੀ ਦਵਾਈ, ਤਿੰਨੋਂ ਮਿਲਾ ਕੇ ਜਿਹੜੀਆਂ ਆਪਾਂ ਦੋ ਸਪਰੇਆਂ ਕਰਾਂਗੇ। ਤੇ ਜਿਹੜੀ ਲਾਸਟ ਵਾਲੀ ਸਪਰੇਅ ਕਰਾਂਗੇ, ਦੂਜੀ ਸਪਰੇਅ ਕਰਾਂਗੇ, ਉਹਦੇ ਵਿੱਚ ਜਿਹੜੀ ਆਪਾਂ ਸੁੰਡੀ ਵਾਲੀ ਡੋਜ਼ ਉਹ ਥੋੜ੍ਹੀ ਜਿਹੀ ਘਟਾ ਦਿੰਦੇ ਹੁੰਦੇ ਆ ਤੇ ਅਕਟਾਰਾ ਲਿਕੁਇਡ ਤੇ ਜਿਹੜਾ ਫੰਗੀਸਾਈਡ ਆ ਉਹ ਪਾ ਦਿੰਦੇ ਹੁੰਦੇ ਆਪਾਂ। ਤੇ ਕਦੇ ਵੀ ਬਾਈ ਸਾਡਾ ਨਾ ਤਾਂ ਬਾਬੇ ਦੀ ਕਿਰਪਾ ਨਾਲ ਝਾੜ ਘਟ ਰਿਹਾ ਤੇ ਨਾ ਹੀ ਕੋਈ ਬਿਮਾਰੀ ਪਈ ਆ। ਕਈ ਕਹਿ ਦਿੰਦੇ ਆ ਵੀ ਡੋਗਰ ਪੂਸੇ ਨੂੰ ਬਿਮਾਰੀ ਬਹੁਤ ਪੈਂਦੀ ਆ, ਪਰ ਬਈ ਆਪਾਂ ਨੂੰ 8-9 ਸਾਲ ਹੋ ਗਏ ਲਾਉਂਦਿਆਂ ਨੂੰ, ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਪਕਾ ਰਹਿੰਦਾ, ਬਹੁਤ ਜਿਹੜਾ ਪੂਰਾ ਵਧੀਆ ਝਾੜ ਦਿੰਦਾ ਝੋਨਾ। ਤੇ ਆਹ ਦੇਖ ਲਓ ਵੀ ਇੱਕ ਸਾਰ ਖੜਾ, ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਊਗੀ ਕਿਤੇ ਵੀ ਤੁਹਾਨੂੰ ਨਾ ਕੋਈ ਵਧਵਾਂ ਬੂਟਾ ਨਾ ਕੋਈ ਘਟਵਾਂ ਬੂਟਾ, ਐਂ ਬਿਲਕੁਲ ਇੱਕ ਸਾਰ ਖੜਾ। ਭਲਾ ਇੱਥੋਂ ਐਂ ਰੱਸੀ ਨਾਲ ਮਿਣੀ ਚੱਲੋ ਤੇ ਲਾਸਟ ਤੱਕ ਐਂ ਮਿਲੂਗਾ ਤੁਹਾਨੂੰ। ਤੇ ਇਹ ਆਪਣਾ ਬਾਈ ਜਿਹੜਾ ਨਿੱਜੀ ਤਜਰਬਾ ਸੀਗਾ ਉਹ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ। ਤੇ ਕਈ ਭਰਾ ਕਹਿੰਦੇ ਸੀਗੇ ਕਿ ਖਰਚਾ ਜ਼ਿਆਦਾ ਕਰ ਦਿੰਦੇ ਆ ਤੁਸੀਂ, ਇਹਨਾਂ ਦਾ ਕੋਈ ਫਾਇਦਾ ਨਹੀਂ। ਆਪਾਂ ਬਾਈ ਜਿੰਨਾ ਕੁ ਆਪਾਂ ਆਪਦਾ ਤਜਰਬਾ ਰੱਖਦੇ ਆ, ਸਭ ਤੋਂ ਘੱਟ ਖਰਚਾ ਕਰਕੇ ਜਿਹੜਾ ਆਪਾਂ ਝੋਨੇ ਤੇ ਉਹ ਆਪਦਾ ਝੋਨਾ ਵਧੀਆ ਝਾੜ ਲੈ ਲਈਦਾ ਝੋਨੇ ਤੋਂ। ਕਿਉਂਕਿ ਕਈ ਆਪਣੇ ਭਰਾ ਦੇਖਦੇ ਆ ਨਾ, ਵਾਹਣਾਂ ਦਾ ਅੱਡੋ ਅੱਡੀ ਹਿਸਾਬ ਹੁੰਦਾ ਵੀ ਉੱਥੇ ਜਿੰਕ ਵੀ ਪਾਉਣੀ ਪੈਂਦੀ ਹੈ, ਲੋਹਾ ਵੀ ਪਾਉਣਾ ਪੈਂਦਾ ਜਾਂ ਕੋਈ ਸਲਫਰ ਪਾਉਣਾ ਪੈਂਦਾ। ਪਰ ਸਾਡੇ ਬਈ ਨਹਿਰੀ ਪਾਣੀ ਆਪਾਂ ਪਹਿਲਾਂ ਵੀ ਦੱਸਿਆ ਵੀ ਬਹੁਤ ਜ਼ਿਆਦਾ, ਨਹਿਰੀ ਪਾਣੀ ਜ਼ਿਆਦਾ ਹੋਣ ਕਰਕੇ ਜਿਹੜੀ ਵਾਧੂ ਕੋਈ ਆਪਾਂ ਕਹੀਏ ਕੈਮੀਕਲਾਂ ਦੀ ਨਹੀਂ ਲੋੜ ਪੈਂਦੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਅੱਜ 100 ਦਿਨ ਦਾ ਝੋਨਾ ਹੋ ਗਿਆ ਤੇ 1 ਮਹੀਨਾ ਹੋ ਗਿਆ ਪਦਾਨ ਪਾਈ ਨੂੰ, ਤੇ ਹੁਣ ਆਪਾਂ 2 ਸਪਰੇਆਂ ਕਰਾਂਗੇ ਇੱਥੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਦੱਸੋ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਝੋਨਾ ਤੁਹਾਨੂੰ।